ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਮਾੜੀ ਹੈ? ਸਰਕਾਰ ਲਾਅ ਐਂਡ ਆਰਡਰ ਨੂੰ ਪੂਰੀ ਤਰ੍ਹਾਂ ਮੇਨਟੇਨ ਨਹੀਂ ਕਰ ਸਕੀ। ਇਹ ਆਮ ਹੀ ਵਿਰੋਧੀ ਧਿਰ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਇਹ ਤਿੰਨੇ ਪਾਰਟੀਆਂ ਜਿਹੜੀਆਂ ਹਮੇਸ਼ਾ ਬੜੇ ਵੱਡੇ ਵੱਡੇ ਇਲਜ਼ਾਮ ਲਗਾਉਂਦੀਆਂ ਨੇ ਪੰਜਾਬ ਸਰਕਾਰ ਤੇ ਅਤੇ ਮੌਜੂਦਾ ਸੀਐਮ ਭਗਵੰਤ ਮਾਨ ਤੇ। ਪਿਛਲੇ ਦਿਨਾਂ ਦੀ ਜੇ ਗੱਲ ਕਰੀਏ, ਪਿਛਲੇ ਦਿਨਾਂ ਦੇ ਵਿੱਚ ਇੱਕ ਹਮਲਾ ਹੋਇਆ ਸੀ ਸ਼ਿਵ ਸੈਨਾ ਦੇ ਪ੍ਰਧਾਨ ਤੇ, ਜਿਸ ਦਾ ਨਾਮ ਸੰਦੀਪ ਕੁਮਾਰ ਥਾਪਰ ਹੈ। ਥਾਪਰ ਨੂੰ ਜੇ ਗੱਲ ਕਰੀਏ, ਥਾਪਰ ਉਹਨਾਂ ਦਿਨਾਂ ਦੇ ਵਿੱਚ ਸਾਕਾ ਨੀਲਾ ਤਾਰਾ ਨੂੰ ਲੈ ਕੇ ਲੱਡੂ ਵੰਡ ਰਿਹਾ ਸੀ, ਢੋਲ ਵਜਾ ਰਿਹਾ ਸੀ, ਖੁਸ਼ੀ ਮਨਾ ਰਿਹਾ ਸੀ। ਲੇਕਿਨ ਇੱਕ ਗੱਲ ਤਾਂ ਸੰਦੀਪ ਥਾਪਰ ਵਾਸਤੇ ਵੀ ਗੱਲ ਹੈ ਕਿ ਧਾਰਮਿਕ ਮੁੱਦਿਆਂ ਨੂੰ ਭੜਕਾਉਣਾ ਜਾਂ ਧਾਰਮਿਕ ਮੁੱਦਿਆਂ ਦੀ ਆੜ ਦੇ ਵਿੱਚ ਅਜਿਹੇ ਕੰਮ ਕਰਨੇ ਜਿਹੜੇ ਪੰਜਾਬ ਦੇ ਜਾਂ ਪੰਥਕ ਲੋਕਾਂ ਨੂੰ ਪਸੰਦ ਨਹੀਂ, ਤਾਂ ਫਿਰ ਅਜਿਹਾ ਹੋਵੇਗਾ। ਨਿਹੰਗਾ ਸਿੰਘਾਂ ਨੇ ਉਸ ਤੇ ਹਮਲਾ ਕਰ ਦਿੱਤਾ, ਤੇਜ਼ ਧਾਰਾਂ ਦੇ ਨਾਲ ਉਹਨਾਂ ਤੇ ਹਮਲੇ ਕੀਤੇ ਗਏ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਨੂੰ ਲੈ ਕੇ ਰਾਜਾ ਵੜਿੰਗ ਨੇ ਅਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਘੇਰੀ ਸੀ ਕਿ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੋ ਚੁੱਕਿਆ ਹੈ, ਇਸ ਦਾ ਜ਼ਿੰਮੇਵਾਰ ਜਿਹੜਾ ਹੈ ਸੀਐਮ ਭਗਵੰਤ ਮਾਨ ਜੀ ਨੇ। ਲੇਕਿਨ ਇੱਕ ਹੁਣ ਫਿਰ ਇੱਕ ਬੜਾ ਵੱਡਾ ਮਾਮਲਾ ਸਾਹਮਣੇ ਆਇਆ ਹੈ ਹਲਕਾ Amritsar ਤੋਂ। ਦੱਸ ਦਈਏ ਕਿ ਰਾਸ਼ਟਰੀ ਭਗਵਾ ਦੇ ਵਾਇਸ ਪ੍ਰਧਾਨ Parveen Kumar ਨੂੰ ਰਾਤੀ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਸ਼ੁਕਰ ਕਰੋ ਉਹਦੇ ਸਿਰ ਤੇ ਜਾਂ ਉਹਦੇ ਦਿਲ ਤੇ ਗੋਲੀ ਨਹੀਂ ਲੱਗੀ, ਨਹੀਂ ਤਾਂ ਉਸ ਦੀ ਮੌਕੇ ਤੇ ਮੌਤ ਹੋ ਜਾਣੀ ਸੀ। ਜੇਰੇ ਇਲਾਜ ਲਈ ਉਸ ਨੂੰ ਸ੍ਰੀ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਐਡਮਿਟ ਕਰਾ ਦਿੱਤਾ ਗਿਆ ਹੈ, ਜਿੱਥੇ ਉੱਥੇ ਉਸ ਦੀ ਹਾਲਤ ਜਿਹੜੀ ਹੈ ਖਾਸਾ ਖਰਾਬ ਦੱਸੀ ਜਾ ਰਹੀ ਹੈ। ਜੇ ਗੱਲ ਕਰੀਏ ਇਹਨਾਂ ਹਮਲਿਆਂ ਦੀ, ਜੇ ਗੱਲ ਕਰੀਏ ਲਾਅ ਐਂਡ ਆਰਡਰ ਦੀ, ਇਹ ਕਿਉਂ ਫੇਲ ਹੁੰਦਾ ਜਾ ਰਿਹਾ ਹੈ? ਕੀ ਇਹ ਜਿਹੜੇ ਹਮਲੇ ਹੁੰਦੇ ਨੇ ਸ਼ਿਵ ਸੈਨਾ ਤੇ ਜਾਂ ਭਗਵਾ ਰਾਸ਼ਟਰੀ ਪ੍ਰਧਾਨ ਤੇ, ਜਿਵੇਂ ਹੁਣ ਹੋਇਆ ਹੈ, ਕੀ ਇਹ ਧਾਰਮਿਕ ਮੁੱਦਿਆਂ ਦੇ ਕਾਰਨ ਹੁੰਦੇ ਨੇ? ਕੀ ਕੋਈ ਅਜਿਹੀਆਂ ਵਿਵਾਦਿਤ ਟਿੱਪਣੀਆਂ ਦੇ ਦਿੰਦੇ ਨੇ? ਇਸ ਲਈ ਸਾਰੇ ਹੀ ਜਿਹੜੇ ਧਰਮ ਦੇ ਅਹੁਦੇਦਾਰ ਨੇ ਜਾਂ ਵੱਖ-ਵੱਖ ਧਰਮਾਂ ਤੋਂ ਜਿਹੜੇ ਧਾਰਮਿਕ ਆਗੂ ਨੇ ਬਿਲੋਂਗ ਕਰਦੇ ਨੇ, ਉਹਨਾਂ ਨੂੰ ਇਸ ਗੱਲ ਤੇ ਮੰਥਨ ਕਰਨਾ ਚਾਹੀਦਾ ਹੈ। ਦੂਜੇ ਪਾਸੇ ਜਿਹੜੀ ਪੁਲਿਸ ਹੈ, ਉਹ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ Parveen Kumar ਨੂੰ, ਉਹਨਾਂ ਦੀ ਭਾਲ ਦੇ ਵਿੱਚ ਰੁੱਝੀ ਹੋਈ ਹੈ। ਹਾਲੇ ਤੱਕ ਕੋਈ ਵੀ ਜਿਹੜਾ ਮੁਲਜ਼ਮ Amritsar ਪੁਲਿਸ ਵੱਲੋਂ ਫੜਿਆ ਨਹੀਂ ਗਿਆ। ਇਸ ਨੂੰ ਲੈ ਕੇ ਹੁਣ ਸ਼ਿਵ ਸੈਨਾ ਅਤੇ ਜਿਹੜੇ ਭਾਰਤੀ ਰਾਸ਼ਟਰੀ ਭਗਵਾ ਦੇ ਪ੍ਰਧਾਨ ਨੇ, ਉਹਨਾਂ ਦੇ ਸਮਰਥਕ ਜਿਹੜੇ ਨੇ ਆਉਣ ਵਾਲੇ ਦਿਨਾਂ ਤੇ ਸੜਕਾਂ ਤੇ ਆਉਣਗੇ, ਧਰਨੇ ਲਾਉਣਗੇ, ਰੋਸ ਮੁਜ਼ਾਹਰੇ ਕਰਨਗੇ। ਜਿਹੜੇ ਆਮ ਲੋਕ ਨੇ ਜਿਹੜੇ ਸਫ਼ਰ ਕਰਦੇ ਨੇ, ਸੜਕਾਂ ਬੰਦ ਹੋਣਗੀਆਂ, ਉਹਨਾਂ ਨੂੰ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇਗਾ। ਅਜਿਹਾ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਹੈ ਕਿ ਲਾਅ ਐਂਡ ਆਰਡਰ ਨੂੰ ਮਜ਼ਬੂਤ ਕਿਵੇਂ ਪੰਜਾਬ ਦੇ ਵਿੱਚ ਕੀਤਾ ਜਾ ਸਕਦਾ ਹੈ, ਕਿਉਂਕਿ ਲਾਅ ਐਂਡ ਆਰਡਰ ਜਦੋਂ ਵੀ ਫੇਲ ਹੋਇਆ ਹੈ, ਉਦੋਂ ਜਾਂ ਤਾਂ ਗੋਲੀ ਚੱਲੀ ਹੈ, ਜਾਂ ਹਥਿਆਰਾਂ ਦੇ ਨਾਲ ਹਮਲੇ ਹੋਏ ਨੇ ਤੇ ਜਾਂ ਫਿਰ ਕਤਲ ਹੋਏ ਨੇ। ਤੇ ਜੇਕਰ ਇਸ ਤਰ੍ਹਾਂ ਹੁੰਦਾ ਰਿਹਾ ਤੇ ਸਾਰੀਆਂ ਹੀ ਵਿਰੋਧੀ ਧਿਰ ਜਿਹੜੇ ਧਿਰਾਂ ਨੇ, ਉਹ ਸਾਰਾ ਜਿਹੜਾ ਦੋਸ਼ ਹੈ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਤੇ ਲਗਾਉਣਗੀਆਂ। ਇਹਦੇ ਵਿੱਚ ਕੋਈ ਖਦਸ਼ਾ ਨਹੀਂ ਹੈ, ਕਿਉਂਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਤਾਂ ਸਿਰਫ ਵੀਕ ਪੁਆਇੰਟ ਲੱਭ ਰਹੀਆਂ ਨੇ। ਇਸ ਲਈ ਭਗਵੰਤ ਮਾਨ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਲਾਅ ਐਂਡ ਆਰਡਰ ਤੇ ਪੂਰਾ ਧਿਆਨ ਦੇਣਾ ਚਾਹੀਦਾ ਹੈ। ਸਿੱਧੂ ਮੂਸੇਵਾਲੇ ਦਾ ਕਤਲकांਡ ਹੋਇਆ, ਹੋਰ ਬੜੇ ਕਤਲ ਹੋਏ ਪੰਜਾਬ ਦੇ ਵਿੱਚ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਸ ਦਾ ਜਿਹੜਾ ਸਿਹਰਾ ਹੈ ਜਾਂ ਇਸ ਦਾ ਜਿਹੜਾ ਦੋਸ਼ ਹੈ, ਉਹ ਸਿੱਧਾ ਆਮ ਆਦਮੀ ਪਾਰਟੀ ਨੂੰ ਜਾ ਰਿਹਾ ਹੈ। ਇਸ ਲਈ ਵਿਰੋਧੀ ਧਿਰਾਂ ਤੋਂ ਬਚਣ ਲਈ ਪੰਜਾਬ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਹੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ, ਇਹ ਅੱਜ ਇੱਕ ਬੜੇ ਪੱਤਰਕਾਰ ਨੇ ਵੱਡੀ ਗੱਲ ਕਹੀ ਹੈ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ। ਇੱਕ ਪਾਸੇ ਸੰਦੀਪ ਸਿੰਘ ਥਾਪਰ, ਅੱਜ ਪ੍ਰਵੀਨ Parveen Kumar ਤੇ ਹਮਲਾ ਹੋਇਆ ਹੈ, ਕੱਲ੍ਹ ਨੂੰ ਕਿਸੇ ਹੋਰ ਤੇ ਤਮ ਹਮਲਾ ਹੋ ਸਕਦਾ ਹੈ। ਇਸ ਹਮਲਿਆਂ ਨੂੰ ਜਾਂ ਇਸ ਗੱਲਾਂ ਨੂੰ ਰੋਕਣ ਵਾਸਤੇ ਸਰਕਾਰ ਨੂੰ ਪੁਖਤਾ ਕਦਮ ਚੁੱਕਣੇ ਚਾਹੀਦੇ ਨੇ ਅਤੇ ਲਾਅ ਐਂਡ ਆਰਡਰ ਨੂੰ ਪੂਰੀ ਤਰ੍ਹਾਂ ਮੇਨਟੇਨ ਕਰੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਨੂੰ ਇਹਨਾਂ ਹਮਲਿਆਂ ਜਾਂ ਜਿਹੜੇ ਲੋਕ ਹਮਲਾ ਕਰਦੇ ਨੇ ਉਹਨਾਂ ਦਾ ਬਚ ਬਚਾਵ ਜਿਹੜਾ ਹੈ ਕੀਤਾ ਜਾ ਸਕੇ। ਧੰਨਵਾਦ।